ਗ੍ਰੰਥੀ ਦਾ ਵੱਡਾ ਕਾਂਡ, ਗੁਰਦੁਆਰਾ ਸਾਹਿਬ ਦੀ ਚੋਰੀ ਕੀਤੀ ਲੈਟਰ ਪੈਡ, ਪ੍ਰੇਮ ਵਿਆਹ ਕਰਵਾਉਣ ਵਾਲਿਆਂ ਨੂੰ ਜਾਰੀ ਕਰਦਾ ਸੀ ਮੈਰਿਜ ਸਰਟੀਫਿਕੇਟ। ਪੁਲਿਸ ਨੇ ਮੁਲਜ਼ਮ ਗ੍ਰੰਥੀ ਕੀਤਾ ਗ੍ਰਿਫਤਾਰ। ਜੀ ਹਾਂ, ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਉਹ ਮੁਲਜ਼ਮ ਹੈ, ਇਹ ਉਹ ਗ੍ਰੰਥੀ ਹੈ ਜਿਸ ਤੇ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਚੋਰੀ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਇੱਥੇ ਹੀ ਬਸ ਨਹੀਂ ਜਨਾਬ, ਇਲਜ਼ਾਮ ਤਾਂ ਇਹ ਵੀ ਲੱਗ ਰਹੇ ਨੇ ਕਿ ਮੁਲਜ਼ਮ ਇਸ ਗ੍ਰੰਥੀ ਵੱਲੋਂ ਲੈਟਰ ਪੈਡ ਦੀ ਗਲਤ ਵਰਤੋਂ ਕੀਤੀ ਜਾਂਦੀ ਸੀ। ਲੈਟਰ ਪੈਡ ਦੀ ਗਲਤ ਵਰਤੋਂ ਕਰਦਿਆਂ ਪ੍ਰੇਮੀ ਜੋੜਿਆਂ, ਯਾਨੀ ਕਿ ਘਰੋਂ ਭੱਜ ਕੇ ਵਿਆਹ ਕਰਵਾਉਣ ਵਾਲੇ ਜੋੜਿਆਂ ਨੂੰ ਮੈਰਿਜ ਸਰਟੀਫਿਕੇਟ ਜਾਰੀ ਕੀਤੇ ਜਾਂਦੇ ਸੀ। ਜੀ ਹਾਂ, ਇਲਜ਼ਾਮ ਤਾਂ ਇਹੋ ਲੱਗ ਰਹੇ ਨੇ। ਇਹ ਹੈਰਾਨ ਕਰ ਦੇਣ ਵਾਲਾ ਮਾਮਲਾ bathinda ਦੇ ਪਿੰਡ ਕੋਟ ਸ਼ਮੀਰ ਤੋਂ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਮੁਲਜ਼ਮ ਪ੍ਰਗਟ ਸਿੰਘ ਪਹਿਲਾਂ ਗੁਰਦੁਆਰਾ ਚੁਕੇਰੀਆਂ ਸਾਹਿਬ 'ਚ ਬਤੌਰ ਗ੍ਰੰਥੀ ਸੇਵਾ ਕਰਦਾ ਸੀ ਤੇ ਮੁਲਜ਼ਮ ਨੇ 17 ਜੁਲਾਈ 2024 ਨੂੰ ਬਤੌਰ ਗ੍ਰੰਥੀ ਸੇਵਾ ਛੱਡ ਦਿੱਤੀ ਸੀ ਤੇ ਇਸ ਦੌਰਾਨ ਹੀ ਮੁਲਜ਼ਮ ਗ੍ਰੰਥੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਤੇ ਮੋਹਰ ਚੋਰੀ ਕਰ ਲਿਆ ਸੀ, ਜਿਸ ਤੋਂ ਬਾਅਦ ਮੁਲਜ਼ਮ bathinda ਦੇ ਹੰਸਨਗਰ ਵਿਖੇ ਗੁਰਦੁਆਰਾ ਸਾਹਿਬ 'ਚ ਸੇਵਾਵਾਂ ਨਿਭਾਉਣ ਲੱਗ ਗਿਆ ਸੀ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਇਹ ਮੁਲਜ਼ਮ ਗੁਰਦੁਆਰਾ ਚੁਕੇਰੀਆਂ ਸਾਹਿਬ ਦੀ ਲੈਟਰ ਪੈਡ ਦੀ ਵਰਤੋਂ ਕਰਕੇ ਪ੍ਰੇਮ ਵਿਆਹ ਕਰਵਾਉਣ ਵਾਲਿਆਂ ਨੂੰ ਫਰਜ਼ੀ ਮੈਰਿਜ ਸਰਟੀਫਿਕੇਟ ਜਾਰੀ ਕਰਦਾ ਸੀ ਤੇ ਹੁਣ ਤੱਕ ਇਹ ਮੁਲਜ਼ਮ ਪ੍ਰੇਮ ਵਿਆਹ ਕਰਵਾਉਣ ਵਾਲੇ ਕਈ ਜੋੜਿਆਂ ਨੂੰ ਸਰਟੀਫਿਕੇਟ ਜਾਰੀ ਕਰ ਚੁੱਕਿਆ ਹੈ। ਜੀ ਹਾਂ, ਇਲਜ਼ਾਮ ਤਾਂ ਇਹੋ ਲੱਗ ਰਹੇ ਨੇ।
ਸਾਡੇ ਨਾਲ ਪਿੰਡ ਇੱਕ ਸਾਡੇ ਕੋਟ ਸ਼ਮੀਰ ਆ, ਉਹਦੇ ਬਾਹਰ ਢਾਣੀ ਆ। ਉਹਨਾਂ ਨੇ ਢਾਣੀਆਂ ਵਾਲਿਆਂ ਨੇ ਆਪਣਾ ਇੱਕ ਗੁਰਦੁਆਰਾ ਸਾਹਿਬ ਬਣਾਇਆ ਪਿਆ, ਗੁਰਦੁਆਰਾ ਸਾਹਿਬ ਚਕੇਰੀਆਂ। ਉੱਥੇ ਇੱਕ ਜਿਹੜਾ ਹੈਗਾ ਇਹ ਪ੍ਰਗਟ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਹੈਗਾ ਤਾਂ ਬਦਿਆਲੇ ਦਾ, ਰਤੀਆ ਕੋਲਾ ਪਿੰਡੇ ਦਾ, ਪਰ ਇਹ ਰਹਿੰਦਾ ਹੰਸਨਗਰ 'ਚ। ਇਹ 13/7/2024 ਨੂੰ ਉਹਨਾਂ ਨੇ ਬਤੌਰ ਸੇਵਾਦਾਰ ਉੱਥੇ ਇਹਨੂੰ ਮਤਲਬ ਰੱਖਿਆ ਸੀ, ਪਰ ਇਹ ਉੱਥੇ 4 ਕੁ ਦਿਨ ਹੀ ਰਿਹਾ। 4 ਕੁ ਦਿਨਾਂ ਬਾਅਦ 17 ਤਰੀਕ ਨੂੰ ਉੱਥੋਂ ਚਲਾ ਗਿਆ। ਪਰ ਇਹ ਜਾਣ ਵੇਲੇ ਉੱਥੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਹੁੰਦੀ ਹੈ, ਜਿੱਥੇ ਆਨੰਦ ਕਾਰਜ ਵਗੈਰਾ ਕਰਾਉਂਦੇ ਆ, ਇੱਕ ਮੋਹਰ ਇਹ ਉੱਥੋਂ ਜਾਂਦਾ ਹੋਇਆ ਉੱਥੋਂ ਲੈ ਗਿਆ, ਜਿਹੜੀ ਉਹਨਾਂ ਨੇ ਇਹਨੂੰ ਦਿੱਤੀ ਸੀ ਵੀ ਜੇ ਕੋਈ ਇੱਥੇ ਆਉਂਦਾ ਤਾਂ ਕਰਨੇ ਹੈਗੇ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਇਹਨੇ ਕੰਮ ਸ਼ੁਰੂ ਕਰਤਾ ਵੀ ਜਿਹੜੇ ਆਹ ਲੜਕੇ ਆ ਲੜਕੀਆਂ ਘਰੋਂ ਭੱਜ ਕੇ ਮੈਰਿਜ ਕਰਾਉਂਦੇ ਆ, ਇਹਨੇ ਉਹਨਾਂ ਨੂੰ ਜਿਹੜੇ ਮੈਰਿਜ ਸਰਟੀਫਿਕੇਟ ਆ ਜਿਹੜੇ ਆਨੰਦ ਕਾਰਜ ਦੇ, ਉਹ ਦੇਣੇ ਸ਼ੁਰੂ ਕਰਤੇ। ਉਹ ਜਿਹੜਾ ਹੈਗਾ ਹਰਪ੍ਰੀਤ ਸਿੰਘ ਮਾਖਾ ਪੱਤੀ ਦਾ ਜਿਹੜਾ ਪ੍ਰਧਾਨ ਆ ਉਹ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਕਿਤੇ ਰਿਲੇਟਿਵ ਲੜਕੀ ਸੀ। ਜਦੋਂ ਉਹਦਾ ਵਿਆਹ ਦਾ ਜਦੋਂ ਸਰਟੀਫਿਕੇਟ ਆਇਆ ਸਾਹਮਣੇ, ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਗੁਰਦੁਆਰਾ ਚਕੇਰੀਆਂ ਸਾਹਿਬ ਆਨੰਦ ਕਾਰਜ ਹੋਇਆ। ਉਹ ਕਹਿੰਦੀ ਵੀ ਸਾਡੇ ਤੇ ਹੁਣ ਆਇਆ ਸੀ ਉਦੋਂ 4 ਕੁ ਦਿਨ ਰਿਹਾ ਸੀ, ਭੱਜ ਗਿਆ ਸੀ, ਇੱਥੇ ਹੈ ਨਹੀਂ ਗਾ ਕੋਈ ਵੀ ਹੁਣ। ਇਹਨਾਂ ਨੇ ਫਿਰ ਇਹਦੀ ਭਾਲ ਸ਼ੁਰੂ ਕੀਤੀ। ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਹੰਸ ਨਗਰ ਗੁਰਦੁਆਰਾ ਸਾਹਿਬ ਆ, ਉੱਥੇ ਬੈਠਾ। ਫਿਰ ਇਹਨਾਂ ਨੇ ਆ ਕੇ ਸਾਡੇ ਚੌਕੀ ਕੋਟ ਸ਼ਮੀਰ, ਜਿਹੜੀ ਇੰਡਸਟਰੀਅਲ ਏਰੀਆ ਚੌਕੀ ਆ ਹੁਣ, ਉੱਥੇ ਜਾ ਕੇ ਆਪਦਾ ਬਿਆਨ ਲਿਖਾਇਆ, ਜਿਸ ਦੇ ਬਿਆਨ 'ਤੇ ਅਸੀਂ ਮੁਕੱਦਮਾ ਨੰਬਰ 134 ਮਿਤੀ 20/9/2024 ਅੰਡਰ ਸੈਕਸ਼ਨ 316 ਜਿਮਨ 2, 318 ਜਿਮਨ 4, 336 ਜਿਮਨ 2, 336 ਜਿਮਨ 3, 340 ਜਿਮਨ 2 BNS ਥਾਣਾ ਸਦਰ ਬਠਿੰਡਾ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਅਤੇ ਜਿਹੜਾ ਇਹਨੂੰ ਆਪਣਾ ਅਰੈਸਟ ਕਰ ਲਿਆ। ਅਤੇ ਹੁਣ ਅੱਜ ਇਹਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ, ਦੇਖਾਂਗੇ ਵੀ ਇਹਨੇ ਕਿੱਥੇ ਕਿੱਥੇ ਕੀ ਕੀ ਕੀਤਾ। ਮੇਰੇ ਹਿਸਾਬ ਨਾਲ ਘੱਟੋ ਘੱਟ 18-19 ਜਿਹੜੇ ਇਹਨੇ ਜਿਹੜੀ ਸਾਨੂੰ ਲੈਟਰ ਪੈਡ ਇਹਦੇ ਕੋਲ ਬਰਾਮਦ ਕੀਤੀ ਆ, ਉਹ 'ਚ 18-19 ਇਹਨੇ ਜਿਹੜੇ ਸਰਟੀਫਿਕੇਟ ਜਾਰੀ ਕੀਤੇ ਗਏ।
ਆਨੰਦ ਕਾਰਜ ਕਰਦਾ ਸੀ ਤੇ ਗੁਰਦੁਆਰਾ ਸਾਹਿਬ?
ਇਹ ਤਾਂ ਹੁਣ ਅਜੇ ਵਿਸ਼ਾ ਜੀ ਸਾਡਾ ਪੜਤਾਲ ਦਾ, ਇਹ ਰਹਿੰਦਾ ਜ਼ਰੂਰ ਸੀ ਇੱਥੇ ਹੰਸ ਨਗਰ 'ਚ ਵੀ ਕਿੱਥੇ ਕਰਦਾ ਸੀ, ਇੱਥੇ ਕਰਦਾ ਸੀ, ਕਿੱਥੇ ਕਰਦਾ ਸੀ।
ਹੁਣ ਇਹ ਗੁਰਦੁਆਰੇ 'ਚ ਹੀ ਰਹਿ ਰਿਹਾ ਸੀਗਾ ਕਿ ਜੀ ਆਪਦੇ ਘਰ 'ਚ ਰਹਿ ਰਿਹਾ ਸੀ?
ਨਹੀਂ, ਹੁਣ ਇਹ ਹੰਸ ਨਗਰ ਗੁਰਦੁਆਰਾ ਸਾਹਿਬ ਆ ਕੋਈ।
ਉਧਰ ਇਸ ਮਾਮਲੇ 'ਚ ਮੁਲਜ਼ਮ ਗ੍ਰੰਥੀ ਦਾ ਬਿਆਨ ਵੀ ਸਾਹਮਣੇ ਆਇਆ ਹੈ। ਆਖਰ ਲੱਗੇ ਇਲਜ਼ਾਮਾਂ ਤੇ ਕੀ ਕਹਿਣਾ ਮੁਲਜ਼ਮ ਗ੍ਰੰਥੀ ਦਾ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਬਣਾ ਕੇ ਦਿੰਦੇ ਸੀ।
ਵੀਰ ਜੀ, ਝੂਠਾ ਇਲਜ਼ਾਮ ਹੈ। ਉਹ ਅਸਥਾਨ ਮੈਨੂੰ ਗੁਰਦੁਆਰਾ ਸਾਹਿਬ ਦਿੱਤਾ ਸੀ ਜਿਹੜਾ ਮੈਂ ਸਰਟੀਫਿਕੇਟ ਲਾਇਆ। ਜਦੋਂ ਉਹ ਸਰਟੀਫਿਕੇਟ ਮੈਰਿਜ ਵਾਲੇ ਲੈ ਕੇ ਉੱਥੇ ਪਹੁੰਚ ਗਏ ਜਿਨ੍ਹਾਂ ਦੀ ਕੁੜੀ ਦਾ ਵਿਆਹ ਹੋਇਆ ਸੀ, ਉਦੋਂ ਕਮੇਟੀ ਵਾਲੇ ਮੁੱਕਰ ਗਏ। ਮੁੜ ਕੇ ਮੇਰੇ 'ਤੇ ਸਾਰੇ ਇਲਜ਼ਾਮ ਲਾ ਤੇ ਉਹਨਾਂ ਨੇ ਗੁਰਦੁਆਰਾ ਮੈਨੂੰ ਦਿੱਤਾ ਸੀ ਉਹ।
ਪਹਿਲਾਂ ਵੀ ਤੁਹਾਡੇ ਤੇ ਇਲਜ਼ਾਮ ਲੱਗੇ ਸੀ ਕਿ ਵੀ ਹੋਰ ਗੁਰਦੁਆਰਿਆਂ ਨੇ ਵੀ ਲਾਏ ਸੀਗੇ?
ਨਹੀਂ, ਪਹਿਲਾਂ ਮੇਰੇ 'ਤੇ ਇਲਜ਼ਾਮ ਕੋਈ ਨਹੀਂ ਲੱਗਿਆ ਜੀ। ਸਾਡੇ ਗੁਰਦੁਆਰਾ ਸਾਹਿਬ ਦੇ ਆਨੰਦ ਕਾਰਜ ਦਾ ਹੀ ਰੌਲਾ ਪੈ ਗਿਆ ਸੀ।
ਨਹੀਂ, ਅਸੀਂ ਖੁਦ ਜਾ ਕੇ ਆਏ ਸੀ, ਸਾਰੇ ਪੱਤਰਕਾਰ ਗਏ ਸੀਗੇ ਉੱਥੇ, ਸ਼੍ਰੋਮਣੀ ਕਮੇਟੀ ਵੀ ਆਈ ਸੀਗੀ, ਉਦੋਂ ਵੀ ਰੌਲਾ ਪਿਆ ਸੀਗਾ ਜੀ।
ਹਾਂਜੀ, ਉਹ ਨਿਹੰਗ ਸਿੰਘਾਂ ਨੇ ਫੇਕ ਬਣਾਏ ਸੀਗੇ ਜੀ।
ਨਹੀਂ, ਉਹਨਾਂ ਨੇ ਸਰਟੀਫਿਕੇਟ ਵੀ ਦਿਖਾਏ ਸੀਗੇ ਜਿਹੜੇ ਤੁਸੀਂ ਬਣਾਏ ਸੀਗੇ।
ਹਾਂਜੀ, ਮੇਰੇ ਸਾਈਨ ਨਹੀਂ ਸੀ, ਉਹ ਮਿਲੇ ਰਲੇ ਨਹੀਂ ਸੀ, ਤਾਂ ਹੀ ਤਾਂ ਕੇਸ ਫਿਰ ਰਫਾ ਦਫਾ ਹੋ ਗਿਆ ਸੀ। ਮੇਰੇ ਸਿਗਨੇਚਰ ਹੈ ਨਹੀਂ ਸੀ ਉਹ।
ਜਿਹੜੇ ਲੈਟਰ ਪੈਡ ਤੁਹਾਡੇ ਤੋਂ ਮਿਲੇ ਆ ਗੁਰਦੁਆਰਾ ਸਾਹਿਬ ਦੇ, ਉੱਥੇ ਤੈਨਾਤ ਹੋ ਤੁਸੀਂ ਇਸ ਵਕਤ? ਜਿਹੜੇ ਲੈਟਰ ਪੈਡ
ਹਾਂਜੀ।
ਨਹੀਂ, ਹੁਣ ਤੁਸੀਂ ਕਿਹੜੇ ਗੁਰਦੁਆਰੇ 'ਚ ਤੈਨਾਤ ਹੋ?
ਕੋਟ ਸ਼ਮੀਰ ਤੇ ਮਿਲਿਆ, ਉਹ ਕੋਟ ਸ਼ਮੀਰ ਦੇ ਲੈਟਰ ਪੈਡ ਮਿਲਿਆ।
ਕੋਟ ਸ਼ਮੀਰ ਵਾਲਾ ਗੁਰਦੁਆਰਾ ਸਾਹਿਬ ਸੰਗਤ ਨੇ ਮੈਨੂੰ ਦਿੱਤਾ ਸੀ ਉਹਨਾਂ ਨੇ, ਉੱਥੇ
ਫਿਰ ਤੁਸੀਂ
ਨਹੀਂ, ਉੱਥੇ ਤੁਸੀਂ ਡਿਊਟੀ ਕਰ ਰਹੇ ਹੋ?
ਅਸੀਂ ਰਹੇ ਸੀ।
ਹੁਣ ਤੁਸੀਂ ਤੁਹਾਡੇ ਕੋਲੋਂ ਲੈਟਰ ਪੈਡ ਜਿਹੜੇ ਕੋਟ ਸ਼ਮੀਰ ਦੇ ਮਿਲਿਆ, ਮੋਹਰ ਮਿਲੀ ਹੈ, ਉਹ ਫਿਰ ਤੁਸੀਂ ਕਿਉਂ ਨਾਲ ਚੱਕ ਲਏ?
ਹਾਂਜੀ। ਨਹੀਂ, ਹਾਲੇ ਗੱਲ ਚੱਲੀ ਜਾਂਦੀ ਸੀ। ਉਹ ਕਹਿੰਦੇ ਸੀ ਵੀ ਆਪਾਂ ਫਸਲਵਾੜੀ ਬੀਜਾਂਗੇ ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਇਹ ਅਸੀਂ ਲਿਖਤੀ ਰੂਪ ਵਿੱਚ ਵੀ ਦੇਵਾਂਗੇ। ਜੇ ਲਿਖਤ ਕੋਈ ਨਹੀਂ ਸੀ, ਪਰ ਉੱਥੇ ਅਸੀਂ ਰਹਿੰਦੇ ਸੀਗੇ ਜੀ।
ਪਰ ਫਿਰ ਇਹ ਚੱਕ ਕੇ ਲਿਆਉਣਾ ਤਾਂ ਜਾਇਜ਼ ਨਹੀਂ ਸੀਗਾ ਨਾ ਜੀ।
ਨਹੀਂ, ਚੋਰੀ ਚੱਕ ਕੇ ਨਹੀਂ ਸੀ ਮੈਂ ਲੈ ਕੇ ਆਇਆ। ਇਹ ਉਹਨਾਂ ਨੇ ਜਦੋਂ ਸਥਾਨ ਹੀ ਮੈਨੂੰ ਦੇ ਤਾ, ਸਾਰਾ ਕੁਛ ਉੱਥੇ ਪ੍ਰਬੰਧ ਦੀ ਮੇਰੀ ਜ਼ਿੰਮੇਵਾਰੀ ਸੀ ਨਾ ਜੀ।
ਜੀ ਹਾਂ, ਵਾਕਈ ਮਾਮਲਾ ਹੈਰਾਨ ਕਰ ਦੇਣ ਵਾਲਾ, ਹੋਸ਼ ਉਡਾ ਦੇਣ ਵਾਲਾ ਹੈ। ਭਾਵੇਂ ਗ੍ਰੰਥੀ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਿਹਾ ਹੈ, ਪਰ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਮਾਮਲੇ 'ਚ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੇਖਣਾ ਹੋਵੇਗਾ ਜਾਂਚ ਵਿੱਚ ਹੋਰ ਪੁਲਿਸ ਕੀ ਖੁਲਾਸੇ ਕਰਦੀ ਹੈ। jagbani ਲਈ ਬੀਕੇ ਵਹਿਲ ਦੀ ਰਿਪੋਰਟ।